ਹਾਂਜੀ, ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਜਿੰਦਰ ਮਾਵੀ ਤੇ ਇਹ ਸ਼ਨੀਵਾਰ ਨੂੰ ਪਰਸੋਂ ਚੀਨ ਦੇ ਜਾਂਗਜੂ, ਬਹੁਤ ਵੱਡਾ ਸ਼ਹਿਰ ਆ ਜਾਂਗਜੂ, ਉੱਥੇ ਬਹੁਤ ਤਕੜਾ ਤੂਫਾਨ ਆਇਆ। ਵੈਸੇ ਤਾਂ ਆਪਣੇ ਵਾਲੇ ਪੰਜਾਬੀ ਵੀ ਪਿੱਛੇ ਨਹੀਂ ਰਹੇ ਕੁਦਰਤ ਨਾਲ ਛੇੜਖਾਨਾ ਕਰਨ ਦੇ ਮਾਮਲੇ ਦੇ ਵਿੱਚ ਤੇ, ਪਰ ਇਹ ਇੱਕੋ ਜਿਹੇ ਮੂੰਹਾਂ ਵਾਲੇ ਚੀਨੀ, ਇਹ ਤਾਂ ਕੁਦਰਤ ਨਾਲ ਬਹੁਤ ਹੀ ਜ਼ਿਆਦਾ ਹੀ ਛੇੜਖਾਨਾ ਕਰਦੇ ਨੇ ਤੇ ਜਿਹੇ ਜਿਹੀਆਂ ਛੇੜਖਾਨਾ ਕਰਦੇ ਨੇ, ਫਿਰ ਉਹ ਭੁਗਤਣਾ ਤਾਂ ਪੈਂਦਾ ਹੀ ਆ। ਜਿਵੇਂ ਕਿ ਥੋੜ੍ਹੇ ਦਿਨ ਪਹਿਲਾਂ ਹੀ ਤੁਸੀਂ ਦੇਖਿਆ, ਦੁਬਈ ਦੇ ਵਿੱਚ ਬਹੁਤ ਤਕੜਾ ਤੂਫਾਨ ਆਇਆ ਸੀ ਤੇ ਫਿਰ ਰਾਜਸਥਾਨ ਦੇ ਵਿੱਚ ਇੱਕ ਥਾਂ 'ਤੇ ਜ਼ਮੀਨ ਧੱਸ ਗਈ ਸੀਗੀ, ਵਾਹੀਯੋਗ ਜ਼ਮੀਨ ਸੀਗੀ ਵੀ ਜਿਹੜੀ ਧੱਸ ਗਈ ਸੀਗੀ ਤੇ ਉਹ ਕਾਫੀ ਡੂੰਘੀ ਧੱਸੀ ਜਾ ਰਹੀ ਸੀਗੀ। ਉਹੀ ਕੁਛ ਹੁਣ ਇੱਥੇ ਜਾਂਗਜੂ, ਜਿਹੜਾ ਚੀਨ ਦਾ ਸ਼ਹਿਰ ਆ, ਬਹੁਤ ਜ਼ਿਆਦਾ ਫਲੱਡ ਆਇਆ ਇੱਥੇ ਤੇ ਵਿੱਚ ਤਾਂ ਗੜੇ, ਕਈ ਜਗ੍ਹਾ 'ਤੇ ਤਾਂ ਗੜੇ 5-5 ਕਿਲੋ ਦੇ ਗੜੇ ਪਏ ਨੇ। ਉਹ ਤੁਹਾਨੂੰ ਅੱਗੇ ਵੀਡੀਓ 'ਚ ਦਿਖਾਵਾਂਗੇ ਜਿੱਥੇ ਇੱਥੇ ਗੜੇ ਪੈ ਰਹੇ ਨੇ। ਇੱਥੇ ਬਹੁਤ ਬਹੁਤ ਮੋਟੇ ਗੜੇ ਪੈ ਰਹੇ ਆ, ਭਾਰੀ ਗੜੇ ਪਏ ਨੇ। ਸ਼ਹਿਰ ਦੇਖੋ, ਸਾਰਾ ਦਰਿਆ ਦਾ ਰੂਪ ਧਾਰਨ ਕਰ ਚੁੱਕਿਆ। ਚਾਰੇ ਪਾਸੇ ਪਾਣੀ ਪਾਣੀ, ਬਿਲਡਿੰਗਾਂ ਦੇ ਵਿੱਚ ਗੱਡੀਆਂ ਖੜ੍ਹੀਆਂ, ਗੱਡੀਆਂ ਚੱਲਣ ਨੂੰ ਕੋਈ ਜਗ੍ਹਾ ਨਹੀਂ, ਪਾਣੀ ਪਾਣੀ ਆ, ਕਿਸ਼ਤੀਆਂ ਚੱਲ ਰਹੀਆਂ ਨੇ। ਇਹ ਸਾਰਾ ਕੁਦਰਤ ਨਾਲ ਛੇੜਖਾਨੀਆਂ ਕਰਨ ਦਾ ਨਤੀਜਾ ਹੀ ਭੁਗਤ ਰਿਹਾ ਗਾ ਮਨੁੱਖ। ਜੈਸਾ ਆਪਾਂ ਕਰਾਂਗੇ, ਉਹ ਕਹਿੰਦੇ ਹੁੰਦੇ ਆ, ਜੈਸਾ ਬੀਜੋਗੇ ਵੈਸਾ ਵੱਢਣਾ ਪੈਣਾ। ਆਹ ਦੇਖੋ, ਗੜੇ ਪੈ ਰਹੇ ਨੇ ਜਿਹੜੇ ਇੱਥੇ 5-5 ਕਿਲੋ ਦੇ, ਬਹੁਤ ਭਾਰੀ ਮਾਤਰਾ ਦੇ ਵਿੱਚ ਇੱਥੇ ਗੜੇ ਪਏ ਨੇ। ਬਹੁਤ ਸਮੇਂ ਬਾਅਦ ਹੋਇਆ ਇੱਥੇ ਵੀ, ਚਾਈਨਾ ਦੇ ਵਿੱਚ ਵੀ ਕਹਿੰਦੇ ਵੀ ਇੰਨੇ ਜ਼ਿਆਦਾ ਫਲੱਡ ਆਏ ਹੋਣ। ਤੇ ਇਹੀ ਅਰਦਾਸ ਆ ਵੀ ਸਾਰਾ ਕੰਮ ਉੱਥੇ ਠੀਕ ਹੋਵੇ। ਇਹ ਨਹੀਂ ਪਤਾ ਆਪਣੇ ਨਾਲੋਂ ਉੱਚੇ ਆ ਉਹ, ਆਪਣੇ ਵਾਲੇ ਪਾਸੇ ਇੱਧਰ ਕੋਈ ਗੇਟ ਖੋਲ੍ਹ ਦੇਣ, ਕਿਉਂਕਿ ਉਹਨਾਂ ਦਾ ਪਾਣੀ ਜ਼ਿਆਦਾਤਰ ਚਾਈਨਾ ਵਾਲਿਆਂ ਦਾ ਭਾਰਤ ਨੂੰ ਬਹੁਤ ਨੁਕਸਾਨ ਪਹੁੰਚਾਉਂਦਾ ਹੁੰਦਾ। ਇੱਧਰ ਨੂੰ ਉਹਨਾਂ ਦੇ ਕਈ ਵਾਰ ਗੇਟ ਖੋਲ੍ਹੇ ਜਾਂਦੇ ਹੁੰਦੇ ਨੇ ਜਦੋਂ ਪਾਣੀ ਬਹੁਤ ਜ਼ਿਆਦਾ ਹੋ ਜੇ। ਪਰ ਸਾਰਿਆਂ ਨੂੰ ਹੱਥ ਬੰਨ੍ਹ ਕੇ ਇਹੀ ਬੇਨਤੀ ਆ, ਕੁਦਰਤ ਨਾਲ ਪਿਆਰ ਕਰਿਆ ਕਰੋ, ਛੇੜਖਾਨੀਆਂ ਨਾ। ਧੰਨਵਾਦ।